ਪੂਰ ਰਹਿਓ ਸਰਬ ਮਹਿ ਆਪ ਹੈ ਨਿਰਾਰੇ। ਹਰਿ ਗੁਣ ਨਾਹੀ ਅੰਤ ਪਾਰੇ, ਜੀ ਜੰਤ ਸਭ ਥਾਰੇ।
ਹਾਂਜੀ, welcome ਆ ਜੀ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗਏ ਹੋਇਆਂਗੇ ਪਿੰਡ ਮੰਡੀ ਕਲਾਂ ਸ਼੍ਰੀ ਅਖੰਡ ਪਾਠ ਸਾਹਿਬ ਤੇ ਤਿੰਨ ਦਿਨਾਂ ਵਾਸਤੇ, ਤੇ ਦਿਖਾਉਣੇ ਆ ਸਾਰੀ ਵੀਡੀਓ। ਹਲਵਾਈ ਨੇ ਕੱਢਤੇ ਗਰਮਾ ਗਰਮ ਗੋਭੀ ਵਾਲੇ ਪਕੌੜੇ ਤੇ ਬਾਕੀ ਸਮਾਨ ਕੱਚਾ ਕਰਕੇ ਕੱਢੀ ਜਾਂਦਾ, ਸਵੇਰ ਵੇਲੇ ਪਕਾਉਣਾ ਸਾਰਾ। ਇੱਧਰ ਮੰਜਿਆਂ ਤੇ ਪਕੌੜਿਆਂ ਨੂੰ ਸੈੱਟ ਕਰੀ ਜਾਂਦਾ ਇੱਕ ਬੰਦਾ। ਇੱਧਰ ਪਕੌੜਿਆਂ ਵਾਸਤੇ ਚਟਨੀ ਤਿਆਰ ਹੋ ਰਹੀ ਹੈ, ਕੇਲੇ ਵੀ ਪਾਤੇ, ਤੇ ਇਹ ਅਸਲੀ ਪਕੌੜਿਆਂ ਵਾਲੀ ਚਟਨੀ ਦੇਸੀ ਤਰੀਕੇ ਨਾਲ ਬਣਾਈ ਹੋਈ। ਹੁਣ ਚੱਲੇ ਹਾਂ ਬਿਸਤਰੇ ਰਜਾਈਆਂ ਜੋ ਵੀ ਇਕੱਠੀਆਂ ਕਰਨੀਆਂ ਨੇ ਉਹਨਾਂ ਵਾਸਤੇ, ਤੇ ਨਾਲ ਸਾਰੇ ਚੱਲ ਪਏ ਇਕੱਠੇ ਹੋ ਕੇ। ਤੇ ਇੱਧਰ ਇੱਕ ਜਣਾ ਆ ਬਿਸਤਰਿਆਂ 'ਤੇ ਨੰਬਰ ਵਗੈਰਾ ਮਾਰਕ ਕਰੀ ਜਾਂਦਾ ਨਾਲ, ਤੇ ਇੱਧਰ ਬਾਈ ਜੀ ਕਾਪੀ 'ਤੇ ਲਿਖ ਰਹੇ ਨੇ ਨਾਮ ਤੇ ਜੋ ਵੀ ਰਜਾਈ ਤੇ ਤਲਾਈ ਦਿੱਤੀ ਜਾਂਦੀ ਹੈ ਨਾਲ। ਇਹ ਤੁਹਾਨੂੰ ਹੁਣ ਸਿਰਫ ਪਿੰਡਾਂ ਦੇ ਵਿੱਚ ਹੀ ਦੇਖਣ ਨੂੰ ਮਿਲੂਗੀ ਗੱਲ। ਤੁਹਾਨੂੰ ਪਤਾ ਸ਼ਹਿਰਾਂ ਦੇ ਵਿੱਚ ਇਹ ਗੱਲਾਂ ਨਹੀਂ ਰਹੀਆਂ, ਉੱਥੇ ਤਾਂ ਸਾਰਾ ਕੁਝ ਮੁੱਲ ਦਾ ਮਿਲਦਾ, ਪਰ ਇਹ ਜਿਹੜੀ ਸਾਂਝ ਆ ਇਹ ਤੁਹਾਨੂੰ ਪਿੰਡਾਂ ਦੇ ਵਿੱਚ ਹੀ ਦੇਖਣ ਨੂੰ ਮਿਲ ਮਿਲੂਗੀ। ਆਹ ਦੇਖੋ, ਐ ਮਾਰਕ ਨਾਲ ਨੰਬਰ ਲਗਾ ਦਿੱਤਾ ਜਾਂਦਾ, ਤੇ ਤਾਂ ਜੋ ਰਿਸ਼ਤੇਦਾਰ ਜਿਹੜੇ ਆਉਣਗੇ ਸ਼ਾਮ ਨੂੰ ਉਹਨਾਂ ਦਾ ਪ੍ਰਬੰਧ ਪਹਿਲਾਂ ਹੀ ਕਰਕੇ ਰੱਖਿਆ ਜਾਂਦਾ ਗਾ। ਤੁਹਾਨੂੰ ਪਤਾ ਇਹ ਮਾਹੌਲ ਹੁਣ ਦਿਨੋਂ ਦਿਨ ਖਤਮ ਹੀ ਹੁੰਦਾ ਜਾ ਰਿਹਾ ਹੈ, ਅਤੇ ਇਸ ਵੀਡੀਓ ਨੂੰ ਬਣਾਉਣ ਦਾ ਮੇਰਾ ਕਾਰਨ ਹੀ ਇਹ ਸੀਗਾ ਵੀ ਇਹ ਇਸ ਤਰ੍ਹਾਂ ਬਿਸਤਰੇ ਜਦੋਂ ਇਕੱਠੇ ਕਰਦੇ ਸੀ ਪਹਿਲਾਂ, ਤਾਂ ਜੋ ਉਹਨਾਂ ਨੂੰ ਵੀ ਆਪਣੇ ਸਮੇਂ ਦੀ ਯਾਦ ਆਉਂਦੀ ਆ, ਤਾਂ ਮੁੜ ਝਾਤੀ ਵੱਜ ਜਾਂਦੀ ਆ ਉਹਨਾਂ ਦਿਨਾਂ ਦੇ ਵਿੱਚ ਜਦੋਂ ਵਿਆਹ ਸ਼ਾਦੀਆਂ ਦੇ ਵਿੱਚ ਇਕੱਠੇ ਹੋ ਕੇ ਘਰਾਂ ਦੇ ਵਿੱਚੋਂ ਬਿਸਤਰੇ ਇਕੱਠੇ ਕਰਦੇ ਸੀਗੇ।
ਯਾਦ ਰਹਿੰਦਾ। ਚਲੋ ਜੀ, ਇਕੱਠੇ ਲੈ ਕੇ ਚੱਲਾਂਗੇ ਫਿਰ, ਠੀਕ ਆ। ਉਧਰੋਂ ਵੀ ਕਢਾ ਲਿਆ, ਇਧਰੋਂ ਲੱਦ ਲਿਆ ਮੋਢੇ ਤੇ ਬਿਸਤਰਾ। ਅਰਸ਼ੀ ਆ ਇਹ, ਅਰਸ਼ੀ ਹੈਂ, ਅਰਸ਼ੀ ਆ ਇਹ, ਹੈਂ। ਹੂੰ ਹੂੰ।
ਸਾਡੀ ਸਾਰੀ ਟੀਮ ਨੇ ਵਧੀਆ ਜ਼ਿੰਮੇਵਾਰੀ ਨਿਭਾਈ।
ਇਹ ਚੀਜ਼ਾਂ ਵੀ ਸਾਡੇ ਕਲਚਰ ਦਾ ਇੱਕ ਹਿੱਸਾ ਹੁੰਦੀਆਂ ਨੇ।
ਲਓ ਵੀ ਬਿਸਤਰੇ ਇਕੱਠੇ ਹੋਈ ਜਾਂਦੇ ਆ।
ਹੁਣ ਪੰਜ ਪੰਜ ਹਜ਼ਾਰ ਰੁਪਇਆ ਲਿਆ ਹਿਸਾਬ ਨਾਲ ਪਲੇਟਾਂ ਜਿਹੀਆਂ ਖੋਲ ਕੇ ਕਹਿੰਦਾ ਹੁਣ ਚੱਲਿਆ ਤਾਂ ਵਧੀਆ। ਅੱਜ ਉਹਦਾ ਡਿਸਟ੍ਰੀਬਿਊਟਰ ਦਾ ਹੀ ਕੰਮ ਕਰਾ ਕੇ ਲਿਆਏ ਸੀ ਬਿੱਕਰ ਦਾ।
ਚੱਕੋ ਜੀ। ਲਓ ਵੀ ਲਿਆਓ ਜਾਂ ਤਾਂ ਧਰੋ ਤੇ ਅੱਜ ਲੈ ਜਾਓ।
ਚਲੋ ਵੀ ਕਰਾਂ,
ਆਇਆ ਚੱਕ ਲਾ, ਆਪਾਂ ਚੱਲਦੇ ਆਂ।
ਚਲੋ ਜੀ ਕਰਾਂ।
ਆਹ ਲੈ ਲਈ ਟਾਇਰ।
ਲਓ ਵੀ ਇਹ ਤਾਂ ਚੱਲੇ ਲੈ ਕੇ ਘਰ ਕੰਨੀ ਨੂੰ ਕਰਤੇ ਸਿੱਧੇ।
ਆਪਣੇ ਉਹ ਗਲੀ ਚ ਐ ਮੁੜ ਚੱਲ ਗਏ ਫਿਰ ਇਧਰੋਂ।
ਹਾਂ, ਮੁੜਨਾ ਪਊ।
ਉਹ ਗਲੀ ਵਾ ਕੇ ਬਰੋ
ਸਾਡੇ ਘਰ ਤੱਕ ਚਲੇ।
ਇੱਧਰ ਸਜਾਵਟ ਵਾਲਿਆਂ ਨੇ ਸਜਾਵਟ ਕੀਤੀ ਆ ਸਾਰੀ ਵਧੀਆ, ਅਤੇ ਪਾਠੀ ਸਿੰਘਾਂ ਨੇ ਵਧੀਆ ਪਾਠ ਕਰੀ ਜਾਂਦੇ ਆ ਅਤੇ ਸੁਣਨ ਵਾਲਿਆਂ ਨੇ ਵਧੀਆ ਪਾਠ ਸੁਣਿਆ ਅਤੇ ਸੇਵਾ ਕਰਨ ਵਾਲਿਆਂ ਨੇ ਅਤੇ ਸੇਵਾ ਦਾ ਲਾਹਾ ਲਿਆ। ਜਿਸ ਤਰ੍ਹਾਂ ਨੂੰ ਵੀ ਜਿਸ ਤਰ੍ਹਾਂ ਦੀ ਸੇਵਾ ਮਿਲੀ, ਸਾਰਿਆਂ ਨੇ ਆਪੋ ਆਪਣੇ ਢੰਗ ਦੇ ਨਾਲ ਸੇਵਾ ਕੀਤੀ। ਕੋਈ ਪ੍ਰਸ਼ਾਦਾ ਛਕਾਉਂਦਾ ਸੀ, ਕੋਈ ਕਿਵੇਂ ਕਰਦਾ ਸੀ, ਹੈ ਨਾ। ਦੇਖੋ ਕਿੰਨਾ ਸ਼ਾਂਤ ਮਾਹੌਲ ਆ ਅਤੇ ਉੱਤੋਂ ਗੁਰਬਾਣੀ ਚੱਲ ਰਹੀ ਹੈ ਅਤੇ ਕਿੰਨਾ ਸਕੂਨ ਮਿਲਦਾ ਇਹੋ ਜਿਹੇ ਮਾਹੌਲ ਦੇ ਵਿੱਚ ਜਦੋਂ ਬਾਣੀ ਪੜ੍ਹੀ ਜਾਂਦੀ ਆ। ਸ਼ਾਂਤ ਮਾਹੌਲ ਆ ਪੂਰਾ, ਹੈ ਨਾ। ਅਤੇ ਸਵਰਗਾਂ ਨਾਲੋਂ ਵੀ ਵਧੀਆ ਜਦੋਂ ਬਾਣੀ ਚੱਲਦੀ ਹੁੰਦੀ ਆ, ਕੰਨਾਂ ਦੇ ਵਿੱਚ ਪੈਂਦੀ ਹੈ ਨਾ, ਉਦੋਂ ਆਨੰਦ ਹੀ ਵੱਖਰਾ ਹੁੰਦਾ ਗਾ। ਸਵੇਰ ਦੇ ਛੇ ਵਜੇ ਹੋਏ ਨੇ।
ਤਲ ਮਹਿ ਪਾਏ ਤਰੂਰ ਜਿਉ ਬਾਲਣ ਹੱਡੀਆਂ ਵਾਲ, ਸਿਰ ਪੈਰੀ ਕਿਆ ਫੇਰਿਆ ਅੰਦਰ ਫਿਰੀ ਨਿਹਾਲ। ਹਉ ਢੂੰਡੇਂਦੀ ਸੱਜਣਾ ਸੱਜਣ ਮੈਂਡੇ ਨਾਲ, ਨਾਨਕ ਅਲਖ ਨ ਲਖੀਜੈ ਗੁਰਮੁਖ ਦੇ ਦਿਖਾਲ।
ਅੰਦਰੋਂ ਵੀ ਸਾਰਾ ਤੁਹਾਨੂੰ ਦਿਖਾਉਣੇ ਆ।
ਹੰਸਾ ਦੇਖ ਤਰਦਿਆ ਬੱਗਾ ਆਇਆ ਚਾਉ, ਡੁੱਬ ਮੂਏ ਬਗ ਬਪੋੜੇ ਸਿਰ ਤਲ ਉਪਰ ਪਾਉ। ਮੈਂ ਜਾਣਿਆ ਵਡਹੰਸ ਹੈ ਤਾਂ ਮੈਂ ਕੀਤਾ ਸੰਗ, ਜੇ ਜਾਣਾ ਬਗ ਬਪੋੜਾ ਜਨਮ ਨ ਭੇੜੀ ਅੰਗ। ਕਿਆ ਹੰਸ ਕਿਆ ਬਗੋਲਾ ਜਾ ਕੋ ਨਦਰ ਧਰਿਆ, ਸਿਆਉ ਨ ਆਹੇ ਮਹੀਦਾ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸਵਈਏ ਸ੍ਰੀ ਮੁਖਵਾਕ ਮਹੱਲਾ ਪੰਜਵਾਂ। ਆਦਿ ਪੁਰਖ ਕਰਤਾਰ ਕਰਨ ਕਾਰਨ ਸਭ ਆਪੇ, ਸਰਬ ਰਹਿਓ ਭਰਪੂਰ ਸਗਲ ਘਟ ਰਹਿਓ ਵਿਆਪੇ। ਵਿਆਪਤ ਦੇਖੀਐ ਜਗਤ ਜਾਣੈ ਕੌਣ ਤੇਰੀ ਗਤ, ਸਰਬ ਕੀ ਰਖਿਆ ਕਰੈ ਆਪੇ ਹਰ ਪਤ। ਅਬਿਨਾਸੀ ਅਬਿਜਤ ਆਪੇ ਆਪ। ਪੂਰ ਰਹਿਓ ਸਰਬ ਮਹਿ ਆਪ ਹੈ ਨਿਰਾਰੇ, ਹਰ ਗੁਣ ਨਾਹੀ ਅੰਤ ਪਾਰੇ। ਜੀ ਜੰਤ ਸਭ ਥਾਰੇ ਸਗਲ ਕੋ ਦਾਤਾ ਏਕੈ ਅਲਖ ਮੁਰਾਰੇ। ਆਪ ਧਾਰਨ ਧਾਰੇ ਕੁਦਰਤ ਹੈ ਬੇਖਾਰੇ, ਵਰਨ ਚਿਹਨ ਨਾਹੀ ਮੁਖ ਨਾ ਬਸਾਰੇ। ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸੰਸਰ, ਏਕ ਜੀ ਕਿਆ ਬਖਾਨੈ। ਹਾ ਕੇ ਬਲ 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 ਸਦ ਬਲਿਹਾਰ। ਸਰਬ ਗੁਣ ਨਿਧਾਨੰ ਕੀਮਤ ਨਾ ਗਿਆਨੰ ਧਿਆਨੰ, ਉੱਚੇ ਤੇ ਉੱਚੋ ਜਾਣੀਜੈ ਪ੍ਰਭ ਤੇਰੋ ਥਾਨੰ। ਮਨ ਤਨ ਤੇਰੋ ਪ੍ਰਾਣੰ ਏਕੈ ਸੂਤ ਹੈ ਜਹਾਨੰ। ਕਵਣ ਉਪਮਾ ਦੇ ਵੱਡੇ ਤੇ ਬੜਾਨੰ, ਜਾਣੈ ਕੌਣ ਤੇਰੇ ਜੀ ਕਿਆ ਬਖਾਨੈ। ਹੈ ਕੀ ਬਲ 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 ਸਭ ਬਲਿਹਾਰ। ਨਿਰੰਕਾਰ ਆਕਾਰ ਅਛਲ ਪੂਰਬ ਅਬਿਨਾਸੀ, ਹਰ ਭਗਵੰਤ ਅਨੰਤ ਰੂਪ ਨਿਰਮਲ ਬੇਗਾਸੀ। ਗੁਣ ਗਾਵੈ ਬੇਅੰਤ ਅੰਤ ਇਕ ਤਿਨ ਨਹੀਂ ਪਾਸੀ, ਜਾ ਕਾ ਹੋਇ ਕਿਰਪਾਲ ਸੋ ਜਨ ਮਹਿ ਬਿਨਾਸੀ। ਧੰਨ ਧੰਨ ਤੇ ਧੰਨ ਜਾਣ, ਜਿਹ ਕਿਰਪਾਲ ਹਰ ਹਰ ਭਇਓ। ਹਰ ਗੁਰ ਨਾਨਕ ਜਿਨ ਪਰਸਿਓ, ਸੇ ਜਨਮ ਮਰਨ ਦੁਖ ਰਹਿਓ। ਸਤ ਸਤ ਹਰ ਸਤ ਸਤ ਸਤੇ ਸਤ ਪੜੀਐ, ਦੂਸਰ ਆਨ ਨ ਅਮਰ ਪੁਰਖ ਤਉ ਰਤਨ ਸੁਣੀਐ। ਅੰਮ੍ਰਿਤ ਹਰ ਕੋ ਨਾਮ ਲੈਤ, ਮਨ ਸਭ ਸੁਖ ਪਾਏ। ਜਿਹ ਰਸਨ ਚਾਖਿਓ ਤਿਹ ਜਨ ਤ੍ਰਿਪਤ ਅਘਾਏ। ਜਿਹ ਠਾਕੁਰ ਸੋ।
ਚਲੋ ਫਿਰ ਆ ਜਾਓ। ਇੱਧਰ ਚਾਹ ਤੇ ਰੋਟੀ ਵੀ ਲੱਗ ਚੁੱਕੀ ਹੈ ਸਾਕ ਸੰਬੰਧੀਆਂ ਵਾਸਤੇ, ਤੇ ਹੂੰ ਹੂੰ ਸਾਰੇ ਰਿਸ਼ਤੇਦਾਰ ਵੀ ਪਹੁੰਚ ਚੁੱਕੇ ਨੇ।
ਗੁਰਮੀਤ ਆ ਕਿੱਧਰ ਫਿਰਦੇ ਆ ਉਹ ਨਾਲੇ?
ਚਲੋ।
ਵੀਡੀਓਗ੍ਰਾਫਰ ਆ ਜਾਓ।
ਅਭੀ ਦੇ
ਆਜੋ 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 ਆਜੋ।
ਹੂੰ ਹੂੰ ਹੂੰ
ਇੱਧਰ ਇੱਧਰ ਨੂੰ ਵੀ ਜਾਣਾ ਆਪਾਂ।
ਹਾਂ ਹਾਂ, ਐਂਡ ਕਰੀ ਜਾਂਦਾ, ਫਿਰ ਉਹਨੂੰ ਭੇਜ ਦਾਂਗੇ ਸਾਰਿਆਂ ਨੂੰ। ਚਲੋ ਆ ਜਾਓ।
ਇਹ ਗੁਰਬਾਣੀ ਪੂਰੇ ਕਾਰਜ ਵਾਸਤੇ ਹੈ, ਤੇਰਾ ਸੁਖਣਾ ਹੈ। ਪਰਿਵਾਰ
ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਦੀਆਂ ਸਾਰੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਹਨ।
ਬਾਣੀ ਦੇ ਜੋ ਮਨ ਨੂੰ ਸਕੂਨ ਦੇਣ ਵਾਲੀ ਬਾਣੀ ਹੈ, ਜਿਸ ਬਾਣੀ ਨੂੰ ਸੁਣ ਕੇ ਮਨ ਦੀ ਤਪਸ ਮਿਟ ਜਾਂਦੀ ਹੈ,
ਗੱਦੇ ਵਗੈਰਾ ਤੇ ਚਾਦਰਾਂ ਵਿਛ ਵਗੈਰਾ ਵਿਛਾ ਦਿੱਤੀਆਂ ਗਈਆਂ ਹਨ।
ਉਹ ਬਾਣੀ ਜਿਸ ਬਾਣੀ ਦੀ ਬਾਬਤ ਮੇਰੇ ਸਤਿਗੁਰੂ ਜੀ ਕਹਿੰਦੇ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ
ਦੂਜੇ ਪਾਸੇ ਬਾਬਾ ਬੂਟਾ ਸਿੰਘ ਜੀ ਕਥਾ ਸੁਣਾ ਰਹੇ ਹਨ।
ਮਿਟਾਈ।
ਮਿਟਾਈ। ਸਾਰੀਆਂ ਚਿੰਤਾਵਾਂ ਨੂੰ ਖਤਮ ਕਰਨ ਵਾਲੀ ਬਾਣੀ ਦਾ ਓਟ ਆਸਰਾ ਲਿਆ, ਜਾਪ ਹੋਏ। ਹੁਣ ਆਪਾਂ ਕੁਝ ਸਮੇਂ ਵਾਸਤੇ ਕੀਰਤਨ ਦੀਆਂ ਹਾਜ਼ਰੀਆਂ ਭਰ ਰਹੇ ਹਾਂ। ਆਪ ਪਿਆਰ ਨਾਲ ਜੁੜ ਕੇ ਸ਼ਬਦ ਸਰਵਣ ਕਰ ਰਹੇ ਹੋ। ਆਓ ਆਪਾਂ ਪਹਿਲਾਂ ਨਾਲ ਸ਼ਬਦ ਦੀ ਸਮਝ ਲਵਾਂਗੇ, ਕਿਉਂਕਿ ਜਿਹੜੀ ਗੁਰਬਾਣੀ ਨੂੰ ਅਸੀਂ ਆਪਣੇ ਜੀਵਨ ਦਾ, ਆਪਣੇ ਹਰ ਇੱਕ ਕਾਰਜ ਦਾ ਆਧਾਰ ਬਣਾਇਆ ਹੈ, ਕੋਈ ਕੰਮ ਕਰਨਾ ਹੈ ਬਾਣੀ ਦਾ ਆਸਰਾ ਲਿਆ, ਉਸ ਬਾਣੀ ਨੂੰ ਅਸੀਂ ਸਮਝੀਏ ਕਿ ਕਹਿੰਦੀ ਕੀ ਹੈ, ਉਹ ਵੀ ਅਤੀ ਜ਼ਰੂਰੀ ਹੈ। ਕੱਲਾ ਇਹ ਨਾ ਹੋਵੇ ਕਿ ਅਸੀਂ ਬਸ ਘਰੇ ਲਿਆਉਣ ਜੋਗੇ ਤੇ ਮੱਥੇ ਟੇਕਣ ਜੋਗੇ ਰਹਿ ਜਾਈਏ। ਸਾਨੂੰ ਸਮਝ ਆਵੇ, ਸਾਰਿਆਂ ਨੂੰ ਆਪਾਂ ਸਮਝੀਏ ਕਿ ਜੀਵਨ ਦਾ ਕੀ ਸਾਨੂੰ ਢੰਗ ਸਿਖਾਉਂਦੀ ਹੈ ਬਾਣੀ।
ਆਓ ਪਿਆਰ ਨਾਲ ਆਪਾਂ ਇਸ ਸ਼ਬਦ ਦੇ ਅਰਥ ਪੜ੍ਹਨੇ ਆ ਤੇ ਫਿਰ ਨਾਲ ਦੀ ਨਾਲ ਆਪਾਂ ਸਮੇਂ ਦੇ ਵਿੱਚ ਰਹਿ ਕੇ ਭਾਈ ਜਿਵੇਂ ਪਰਿਵਾਰ ਦਾ ਹੁਕਮ ਹੋਏਗਾ। ਵੈਸੇ ਤੇ ਤਾਂ ਬਹੁਤਾ ਲੇਟ ਕਹਿੰਦੇ ਸਨ, ਸਾਢੇ ਕੁ ਗਿਆਰਾਂ ਵਜੇ, ਬੜਾ ਉੱਚਾ ਸਮਾਂ ਹੋ ਜਾਣਾ। ਆਪਾਂ ਗਿਆਰਾਂ ਵਜੇ ਨੂੰ ਸਾਰੀ ਸਮਾਪਤੀ ਕਰ ਦੇਣੀ ਹੈ, ਕਿਉਂਕਿ ਫਿਰ ਪਿੰਡ ਵਾਲੇ ਥੋੜ੍ਹੀ ਜਿਹੀ ਬੈਠਣਾ ਔਖਾ ਹੋ ਜਾਂਦਾ, ਕੰਮ ਧੰਦਾ ਅਗਲੇ ਨੇ ਕਰਨਾ ਹੁੰਦਾ।
ਇੱਧਰ ਵੀ ਪ੍ਰਬੰਧ ਸਾਰੇ ਮੁਕੰਮਲ ਹੋ ਚੁੱਕੇ ਹਨ। ਸਾਰਾ ਕੰਮ ਸਹੀ ਢੰਗ ਨਾਲ ਚੱਲ ਰਿਹਾ, ਪੂਰਾ ਵਧੀਆ। ਤੇ
ਹੁਣ ਕੀ ਕਰਦਾ ਤੂੰ?
ਹੋਰ ਜੀ ਮਾਮਾ ਜੀ ਠੀਕ ਹੋ?
ਹਾਂ ਠੀਕ ਹੈ, ਠੀਕ ਹੈ ਜੀ, ਕੌਫੀ ਪੀਓ।
ਬਸ ਜੀ ਬਸ।
ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ।
ਸੁਣਤ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰ। ਜਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ
ਅਨਹਦ ਤੂਰੇ ਸਲੋਕ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ।
ਆਚੈ ਧਰਮ ਦੋਰਾ।
ਕਰਮੀ ਆਪੋ ਆਪਣੀ।
ਜਿਨੀ ਨਾਮ ਧਿਆਇਆ ਗਏ
ਮਸਕਤ ਕਾਲ।
ਨਾਨਕ ਤੇ ਮੁਖ
ਉਜਲੇ ਕੇਤੀ ਛੁਟੀ ਨਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਗੁਰੂ ਤੁਮ।
ਕੋਇ ਨਾ ਜਾਣੈ ਤੁਮਰਾ ਸਗਲ ਸਮਗਰੀ ਤੁਮਰੈ।